ਜੀ ਸਤਿ ਸ੍ਰੀ ਅਕਾਲ, ਕਿਵੇਂ ਹੋ ਦੋਸਤੋ? ਲਓ ਵੀ ਮਿੱਤਰੋ, ਕੱਲ੍ਹ ਨੂੰ ਮੁੰਬਈ ਦੇ ਵਿੱਚ ਪੈਣੇ ਆ ਪਟਾਕੇ। ਤੁਹਾਨੂੰ ਪਤਾ ਹੀ ਆ, ਹਰ ਸਾਲ ਮੁੰਬਈ ਦੇ ਵਿੱਚ ਪੰਜਾਬ ਤੇ ਹਰਿਆਣਾ ਦਾ ਸ਼ੋਅ ਮੈਚ ਹੁੰਦਾ, ਜਿਸ ਦੇ ਵਿੱਚ ਦੋਵੇਂ ਟੀਮਾਂ ਪੂਰੀਆਂ ਟੌਪ ਦੀਆਂ ਹੁੰਦੀਆਂ ਨੇ। ਇਸ ਵਾਰ ਵੀ ਕੱਲ੍ਹ ਨੂੰ 31 ਮਾਰਚ ਨੂੰ ਯਾਨੀ ਕਿ ਪੰਜਾਬ ਅਤੇ ਹਰਿਆਣੇ ਦਾ ਸ਼ੋਅ ਮੈਚ ਹੋਣ ਜਾਣ ਵਾਲਾ। ਲੈ ਵੀ ਮਿੱਤਰੋ, ਪੂਰੀ ਜਾਣਕਾਰੀ ਲੈ ਕੇ ਆਏ ਟੀਮਾਂ ਬਾਰੇ। ਪਹਿਲਾਂ ਕਰੋ ਚੈਨਲ ਨੂੰ ਸਬਸਕ੍ਰਾਈਬ ਜਿਹਨੇ ਹਜੇ ਤੱਕ ਨਹੀਂ ਕੀਤਾ। ਆਜੋ ਗੱਲ ਕਰੀਏ ਟੀਮਾਂ ਦੀ। ਜੇਕਰ ਪੰਜਾਬ ਦੀ ਟੀਮ ਦੀ ਗੱਲ ਕਰੀਏ ਪਹਿਲਾਂ ਰੇਡਰਾਂ ਦੀ, ਤਾਂ ਰੇਡਰਾਂ ਵਿੱਚ ਰੁਪਿੰਦਰ ਦੋਦਾ, ਕੁਲਵਿੰਦਰ ਜਲਵੇੜਾ, ਦੀਪ ਦਬੁਰਜੀ, ਜਸ਼ਨ ਆਲਮਗੀਰ, ਬੰਨੀ ਸਮਾਣਾ ਤੇ ਬੰਟੀ ਟਿੱਬਾ, ਇਹ ਪੰਜਾਬ ਦੇ ਵਿੱਚ ਮਿੱਤਰੋ ਰੇਡਰ ਨੇ। ਜੇਕਰ ਜਾਫੀਆਂ ਦੀ ਗੱਲ ਕਰੀਏ, ਜੱਗੂ ਹਾਕਮਵਾਲਾ, ਕੁਲਵੀਰ ਜਟਾਣਾ, ਗੁਰਵਿੰਦਰ ਘਾਂਗਾ, ਗਗਨ ਸੂਰੇਵਾਲ। ਲਓ ਵੀ ਮਿੱਤਰੋ, ਪੰਜਾਬ ਦੀ ਟੀਮ ਵੀ ਸਿਰਾ ਬਣੀ ਹੋਈ ਆ, ਰੇਡਰ ਤੇ ਜਾਫੀ ਜਮਾ ਟੌਪ ਟੌਪ ਦੇ ਨੇ। ਜੇਕਰ ਹੁਣ ਆਪਾਂ ਹਰਿਆਣਾ ਦੀ ਟੀਮ ਦੀ ਗੱਲ ਕਰੀਏ ਰੇਡਰਾਂ ਦੀ, ਪਹਿਲਾਂ ਵਿਨੇ ਖੱਤਰੀ, ਰਵੀ ਦਿਉਰਾ, ਬੁਰੀਆ ਸਿਰਸਲ, ਰਿੰਕੂ ਖਰੈਟੀ, ਦੀਪਕ ਕਾਂਸ਼ੀਪੁਰੀਆ, ਵਿੱਕਾ ਛਾਤਰ। ਮਿੱਤਰੋ, ਟੌਪ ਟੌਪ ਦੇ ਰੇਡਰ ਨੇ ਹਰਿਆਣੇ ਦੀ ਟੀਮ ਵਿੱਚ ਵੀ। ਜੇਕਰ ਹੁਣ ਜਾਫੀਆਂ ਦੀ ਗੱਲ ਕਰੀਏ ਤਾਂ ਸੁਮਿਤ ਸਿਵਾ, ਸਚਿਨ ਗੋਂਗਲੀ, ਅਮਨ ਦਿਉਰਾ, ਮਨੀਸ਼ ਬਾਹੂ ਅਕਬਰਪੁਰ ਤੇ ਮਿੱਤਰੋ ਵਨ ਮੈਨ ਆਰਮੀ ਸ਼ੀਲੂ ਬਾਹੂ ਅਕਬਰਪੁਰ। ਤੇ ਨਾਲ ਮਿੱਤਰੋ ਇੱਕ ਜਾਫੀ ਹੋਰ ਵੀ ਸ਼ਾਮਲ ਹੋ ਸਕਦਾ ਮੋਹਿਤ ਡੀਂਗ। ਟੌਪ ਦੀ ਹਰਿਆਣੇ ਦੀ ਟੀਮ ਬਣੀ ਆ ਮਿੱਤਰੋ। ਕੱਲ੍ਹ ਨੂੰ ਪੈਣਗੇ ਪੂਰੇ ਜ਼ਬਰਦਸਤ ਮੁਕਾਬਲਾ ਹੋਣਾ। ਕੱਲ੍ਹ ਜਿਹੜਾ ਇਸਦਾ ਲਾਈਵ ਹੈ, ਕੱਲ੍ਹ ਨੂੰ ਸ਼ਾਮ ਨੂੰ 4:30 ਵਜੇ ਚੱਲਣਾ ਹੈ। ਤੁਹਾਨੂੰ ਪਤਾ ਹੀ ਆ, ਹਰ ਸਾਲ ਪੂਰਾ ਟੌਪ ਦਾ ਮੁਕਾਬਲਾ ਹੁੰਦਾ ਤੇ ਕੱਲ੍ਹ ਨੂੰ ਵੀ ਸਿਰੇ ਦੇ ਮੈਚ ਦੇਖਣ ਮਿਲਣਗੇ, ਕਿਉਂਕਿ ਜੱਗੂ ਤੇ ਸੀਲੂ ਦੀ ਹਰ ਕੋਈ ਟੱਕਰ ਦੇਖਣਾ ਚਾਹੁੰਦਾ ਹੈ। ਤੇ ਕੱਲ੍ਹ ਨੂੰ ਇਹ ਟੱਕਰ ਦੇਖਣ ਨੂੰ ਮਿਲੂਗੀ। ਜਿਸ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।